ਬਈ ਪਿੰਡ ਜੀਮਲ ਸਿੰਘ ਵਾਲੇ ਮਨ ਲੋ ਚੋਰੀ ਨਾ ਹੋ ਰਹੀ ਨਾ ਲਗਾਤਾਰੀ ਇੱਕ ਕੁੜੀ ਮਨ ਲੋ 6 ਵਜੇ ਉੱਤਰ ਕੇ ਆਪਦੇ ਘਰ ਜਾ ਰਹੀ ਸੀ ਸਾਡੇ ਪਿੰਡ ਦੇ ਕੁਝ ਬੰਦਿਆਂ ਨੇ ਉਹਦਾ ਮੋਬਾਈਲ ਖੋਣ ਦੀ ਕੋਸ਼ਿਸ਼ ਕੀਤੀ ਕੁੜੀ ਇੰਨੀ ਡੈੜ ਗਈ ਮਨ ਲੋ ਫੋਨ ਥੱਲੇ ਟਿੱਕ ਪਿਆ ਕੰਮਣ ਲੱਗੀ ਜਿਹੜੇ ਸਾਡੇ ਪਿੰਡ ਚੋਰੀ ਹੋਈ ਯਾਰ ਆਦਮ ਜੋ ਉੱਠੇ ਨਹੀਂ ਉਹ ਜੇ ਉੱਠ ਘੜਦੇ ਨਹੀਂ ਤਾਂ ਉਹਨਾਂ ਕੋਲੇ ਅਸਲਾ ਹੋਵੇ ਤਿੰਨ ਘਰਾਂ ਚ ਚੋਰੀ ਕਰਕੇ ਗਿਆ ਜਮਸਰੇ ਆਮ ਕਰਕੇ ਗਿਆ ਜੀ ਇਹ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਵੀ ਤਿੰਨ ਲੜਕੀਆਂ ਨੇ ਜਿਹੜਾ ਹੈਗਾ ਹੋਰੀ ਜੰਦੀ ਲੜਕੀ ਤੋਂ ਜਿਹੜਾ ਹੈਗਾ ਮੋਬਾਈਲ ਫੋਨ ਤੇ ਉਹਦਾ ਪਰਸਕੋਨ ਦੀ ਕੋਸ਼ਿਸ਼ ਕੀਤੀ ਸੀਗੀ ਟੈਕਨੀਕਲ ਸੈਲ ਦੀ ਜਿਹੜੀ ਮਦਦ ਲੈ ਕੇ ਤੇ ਹੋਰ ਜਿਹੜੀ ਹੈਗੀ ਆ ਅ ਬੁਖਤ ਸੂਚਨਾ ਦੇ ਆਧਾਰ ਤੇ ਜਿਹੜਾ ਹੈਗਾ ਅਸੀਂ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹੈਗੇ ਆ ਹਰਜਿੰਦਰ ਸਿੰਘ ਜੀ ਹਰਜਿੰਦਰ ਕੀ ਮਸਲਾ ਧਰਨਾ ਲਾਇਆ ਕਦੇ ਵਕਤ ਧਰਨਾ ਲਾਇਆ ਕੀ ਬਈ ਪਿੰਡ ਜੀਮਲ ਸਿੰਘ ਵਾਲੇ ਮਨ ਲਓ ਚੋਰੀਆਂ ਹੋ ਰਹੀਆਂ ਨ ਲਗਾਤਾਰੀ ਪਹਿਲਾਂ 17 ਟੋਲੇ ਸੋਨੇ ਚੱਕਿਆ ਗਿਆ ਇੱਕ ਕਰੋੜ ਤਿੰਨ ਟੋਲੇ ਸੋਨਾ ਚੱਕਿਆ ਗਿਆ ਟਾਂਗਾਂ 'ਚ ਘਰ ਸਾਰੇ ਟਾਂਗਾਂ ਵਾਲੇ ਘਰਾਂ ਨੇ ਮਤਲ ਘਰ ਭਗਾਉ ਕਰ ਰੱਖਿਆ ਜੀ ਇਹਨਾਂ ਡਰ ਮੰਨੀ ਬੈਠਿਆ ਹੁਣ ਕੱਲ ਇੱਕ ਕੁੜੀ ਮੰਨੋ 6 ਵਜੇ ਉਤਰ ਕੇ ਆਪਦੇ ਘਰ ਜਾ ਰਹੀ ਸਰਕਟ ਤੇ ਪਿੰਡ ਦੇ ਕੁਝ ਬੰਦਿਆਂ ਨੇ ਉਹਦਾ ਮੋਬਾਈਲ ਖੋਣ ਦੀ ਕੋਸ਼ਿਸ਼ ਕੀਤੀ ਕੁੜੀ ਇੰਨੀ ਡੈੜ ਗਈ ਮੰਨੋ ਫੋਨ ਥੱਲੇ ਢਿੱਕੇ ਪਿਆ ਕੰਮਣ ਲੱਗੀ ਕੁੜੀ ਜਦੋਂ ਅਸੀਂ ਕੈਮਰੇ ਚੈੱਕ ਕਰਕੇ ਬੰਦਿਆਂ ਦੀ ਪੜਤਾਲ ਕੀਤੀ ਅਸੀਂ ਫੜੇ ਫੜ ਕੇ ਮੰਨੋ ਕੋਸਨ ਦਿੱਤੇ ਤੇ ਫੇਰ ਵੀ ਹਲੇ ਸਾਡੀ ਕੋਈ ਸੈਟੀਸਫਾਈ ਕੋਈ ਕਾਰਵਾਈ ਕੀਤੀ ਨਹੀਂ ਬੱਸ ਹਲੇ ਕੁਝ ਵੀ ਨਹੀਂ ਹੋਇਆ ਹਲੇ ਮੰਨ ਲਓ ਸਾਰੇ ਲੋਕ ਡਰੇ ਬੈਠੇ ਤੰਗ ਹੁਣ ਆ ਕੇ ਆੱਕ ਕੇ ਲੋਕ ਸਾਰੇ ਇਕੱਠੇ ਹੋ ਕੇ ਵੀ ਮੰਨ ਲਓ ਇੱਥੇ ਆ ਗਏ ਵੀ ਸਾਡਾ ਧਰਨਾ ਲਾਤਾ ਵੀ ਸਾਡਾ ਕੋਈ ਹੱਲ ਕਰੋ ਜੀ ਇਹੀ ਬੇਨਤੀ ਕਰਦੇ ਆਸੀਂ ਸਰਕਾਰ ਨੂੰ ਵੀ ਕਿ ਸਾਨੂੰ ਭਈ ਸੈਟੀਸਫਾਈ ਕੀਤਾ ਜਾਵੇ ਤੇ ਰਾਤ ਨੂੰ ਗਸ਼ਤ ਨਹੀਂ ਕਰਦੇ ਕੋਈ ਨਹੀਂ ਰਾਤ ਨੂੰ ਕੋਈ ਗਸ਼ਤ ਨਹੀਂ ਬਹੁਤ ਬੁਰਾ ਬਹੁਤ ਬੁਰਾ ਹਾਲ ਹੋਇਆ ਪਿਆ ਜੀ ਪਿੰਡ ਚ ਮੰਨ ਲਓ ਅੱਗੇ ਲੋਕ ਪਾਣੀ ਲਾਉਣ ਜਾਂਦੇ ਇਕੱਲਾ ਕੋਈ ਜਾਂਦਾ ਨਹੀਂ ਫਰੇਕ ਬੰਦਾ ਡਰਦਾ ਮੰਨ ਲਓ ਸ਼ਾਮ ਨੂੰ ਘਰੋਂ ਬਾਹਰ ਨਿਕਲਣ ਆਲ ਗਿਆ। ਨਸ਼ੇ ਵਾਲੇ ਮੱਲਾ ਇਨ ਪਤਾ ਕਿਹੜੇ ਬਲੇ ਕਿਸ ਮੱਲਾ ਬੇਲੇ ਕੋਲੇ ਟੱਕਰ ਜੈਨ ਕੋ ਮਾਰ ਵੀ ਦੇਣੀ ਜਿਹੜੇ ਸਾਡੇ ਪਿੰਡ ਚੋਰੀ ਹੋਈ ਯਾਰ ਆਦਮ ਜੇ ਉੱਠੇ ਨਹੀਂ ਉਹ ਜੇ ਉੱਠ ਘੜਦੇ ਨਹੀਂ ਤੁਹਾਨੂੰ ਕੋਲੇ ਹਥਿਆਰ ਹੋਵੇ ਤਿੰਨ ਘਰਾਂ ਚ ਟੁਰੀ ਕਰਕੇ ਗਿਆ ਜਮਸਰੇ ਆਮ ਕਰਕੇ ਗਿਆ ਜੀ ਐ ਮੱਲਾ ਸਾਰਾ ਫਰੂਲ ਫਰਾਲ ਕੀ ਚੰਗੀ ਤਰ੍ਹਾਂ ਜੀ ਕੋਈ ਹੱਲ ਨਹੀਂ ਕੀ ਮੰਗ ਕੀ ਆਉਂਦਾ ਅਸੀਂ ਤਾਂ ਅਸੀਂ ਹੁਣ ਅਨਸਾਬ ਮੰਗ ਕਰਦੇ ਵੀ ਭਈ ਚੋਰ ਫੜੇ ਜਾਣ ਪਿੰਡ ਨੂੰ ਤਸੱਲੀ ਦਵਾਈ ਜਾਵੇ ਇਹ ਪਿੰਡ ਚੋਂ ਜਿਹੜਾ ਸਹਿਮ ਦਾਕਰ ਮੰਨ ਲਓ ਵੀ ਡਾਰਾ ਲੋਕਾਂ ਦਾ ਉਹ ਦੂਰ ਹੋ ਗਏ ਜਿਨ੍ਹਾਂ ਦੇ ਕਾਰਵਾਈ ਹੋਊਗੀ ਤਾਂ ਤਾਂ ਹੀ ਹੋਊਗਾ ਨਜੀ ਸਿੰਘ ਜੀ ਇਹ ਕੀ ਸਮੱਸਿਆ ਹੈ ਜੀ ਧਰਨਾ ਕਿਤੇ ਲਾਇਆ ਕੀ ਕਾਰਨ ਅੰਮਾ ਤਾਂ ਸਰਕੋ ਚੋਰੀ ਹੋਈ ਹੈ ਜੀ ਕਬਲਵਿੰਦਰ ਸਿੰਘ ਜੀ ਸਾਡੇ ਘੱਟੇ ਚੋਰੀ ਹੋਈ ਇੱਕ ਰਾਤ ਨੂੰ ਅੰਨਾ 18 ਲੱਖ ਦੀ ਚੋਰੀ ਹੋਈ ਉਸ ਤੋਂ ਬਾਅਦ ਕੱਲ ਹੀ ਮੇਰੇ ਗੋਡੀਆਂ ਦਾ ਮੋਬਾਈਲ ਚੋਰੀ ਕਰਨ ਦੇ ਵੱਲ ਪਰਸ ਖੋਨੇ ਸੀ ਤੰਨਾ ਬੰਦੇ ਭੱਜ ਕੇ ਜਿੰਮੇਦਾਰਾਂ ਦੇ ਘਰੇ ਵੜ ਕੇ ਜੀ ਮੰਨ ਲਓ ਤੇ ਮੋਬਾਈਲ ਫਟ ਗਿਆ ਜੀ ਪਰਸ ਵੱਜ ਗਿਆ ਮਾਹੌਲ ਬਹੁਤ ਖਰਾਬ ਹੈ ਕਾਰਨ ਕੀ ਹੈ ਕਰਨ ਵਸਾਂ ਨਸ਼ੇ ਦਾ ਕਰਕੇ ਕਰਨ ਨਸ਼ਾ ਪੁਲਸੀਆਂ ਨੇ ਨਸ਼ਾ ਬੰਦ ਕਰਤਾ ਕਾਰਵਾਈ ਕਰ ਰਹੀ ਹੈ ਜ ਸਖਤ ਕਾਰਵਾਈ ਵੀ ਹੈਗਾ ਨੀ ਕਾਰਵਾਈ ਕਰੀ ਨਾ ਦੇਖ ਰਹੇ ਨਸ਼ਾ ਚੱਲੀ ਜਾ ਬੰਦ ਪੈਣ ਜਾ ਸਕਦਾ ਬਹੁਤ ਦੇਖ ਰਿਹਾ ਜੀ ਸੁਰਖੀ ਕਾਰਵਾਈ ਕਰਕੇ ਬਹੁਤ ਮਾਹੌਲ ਖਰਾਬ ਹੈ ਬੱਚੇ ਬਹੁਤ ਡਰਦੇ ਬੰਦੇ ਰਾਤ ਨੂੰ ਟੱਗਾ ਬਹੁਤ ਹੁੰਦੀ ਹੈ ਇਹ ਬੰਦਾ ਰਾਤ ਨੂੰ ਬਾਹਰ ਨਿਕਲਦਾ ਡਰਦੇ ਨਾ ਟੇਰੇ ਰੋ ਮੰਗ ਕੇ ਉਹ ਮੰਗਤਾ ਹੈ ਜੀ ਮੰਨ ਕਿ ਤੂੰ ਸੁਧਾਰ ਹੋ ਜਾਏ ਬਾਕੀ ਸਾਡੀ ਚੋਰੀ ਨਿਕਲੇ ਜੀ ਅਗੇ ਵਸਤ ਸਰਪੰਚ ਜੀ ਵਿਜਿੰਗਲ ਨੇ ਅੱਜ ਧਰਨਾ ਦਿੱਤਾ ਸੀ ਉਹਨਾਂ ਨੇ ਕਿ ਕਹਿੰਨਾ ਕਿ ਲਗਾਤਾਰ ਪੈਣ ਚੋਰੀਆਂ ਹੋ ਰਹੀਆਂ ਨੇ ਲੁੱਟੀਆਂ ਬਾਰਦਾਤਾਂ ਹੋ ਰਹੀਆਂ ਨੇ ਪਰਸ ਕਾਰਵਾਈ ਨਹੀਂ ਕਰ ਰਹੇ ਇਹ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਵੀ ਤਿੰਨ ਲੜਕੀਆਂ ਨੇ ਜਿਹੜਾ ਹੈਗਾ ਇੱਕ ਤੁਰੀ ਜਾਂਦੀ ਲੜਕੀ ਤੋਂ ਜਿਹੜਾ ਹੈਗਾ ਮੋਬਾਈਲ ਫੋਨ ਤੇ ਉਹਦਾ ਪਰਸ ਖੋਣ ਦੀ ਕੋਸ਼ਿਸ਼ ਕੀਤੀ ਸੀਗੀ ਤੇ ਜਿਹਨੂੰ ਜਿਹੜਾ ਹੈਗਾ ਉੱਥੇ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਜਿਹੜਾ ਹੈਗਾ ਇਹਨਾਂ ਚੋਂ ਦੋ ਬੰਦੇ ਫੜ ਲਏ ਇੱਕ ਜਿਹੜਾ ਹੈਗਾ ਭੱਜ ਗਿਆ ਤੇ ਉਹਦੇ ਤੇ ਅਸੀਂ ਹੁਣ ਐਫ ਆਈ ਆਰ ਜਿਹੜੀ ਹੈਗੀ ਐ ਇਹਨਾਂ ਤਿੰਨ ਬੰਦਿਆਂ ਦੇ ਖਿਲਾਫ ਐਫ ਆਈ ਆਰ ਲਾਉਂਚ ਕੀਤੀ ਹੈ ਇਹਦੇ ਚੋ ਦੋ ਬੰਦੇ ਅਰੈਸਟਡ ਹੈ ਤੇ ਇੱਕ ਜਿਹੜਾ ਹੈਗਾ ਉਹ ਦੀਪਾ ਨਾਮ ਦਾ ਬੰਦਾ ਉਹ ਫੜਨ ਦਾ ਬਾਕੀ ਇਹ ਪਰ ਕੋਈ ਪਹਿਲਾਂ ਵੀ ਚੋਰੀਆਂ ਹੋਈਆਂ ਤਿੰਨ ਉਹਦੇ ਵੀ ਹਿਤਕਦੋਸ਼ੀ ਹੈ ਜਿਹੜੇ ਫੜੇ ਨਹੀਂ ਗਏ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਚੋਰਾਵਾਂ ਵੱਲੋਂ ਲਗਾਤਾਰ ਨਸ਼ੇੜੀਆਂ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਇਹਦੇ ਵਿੱਚ ਜਿਹੜਾ ਹੈਗਾ ਇੱਕ ਚੋਰੀ ਇਹਨਾਂ ਦੀ ਜਿਹੜੀ ਹੈਗੀ ਐ ਪਿੰਡ ਦੇ ਵਿੱਚ ਹੋਈ ਸੀਗੀ ਉਹਦੇ ਰਿਗਾਰਡਿੰਗ ਜਿਹੜਾ ਹੈਗਾ ਅਸੀਂ ਅ ਟੈਕਨੀਕਲ ਸੈਲ ਜਿਹੜੀ ਮਦਦ ਲੈ ਕੇ ਤੇ ਹੋਰ ਜਿਹੜੀ ਹੈਗੀ ਆ ਗੁਪਤ ਸੂਚਨਾ ਦੇ ਆਧਾਰ ਤੇ ਜਿਹੜਾ ਹੈਗਾ ਅਸੀਂ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹੈਗੇ ਆ ਤੇ ਉਹ ਛੇਤੀ ਸਾਡੇ ਜਿਹੜਾ ਹੈਗਾ ਇਹਨੂੰ ਜਿਹੜਾ ਗ੍ਰਿਫਤਾਰ ਕਰਕੇ ਰੂਸ਼ੀਆ ਨੂੰ ਜੇਲ੍ਹ ਦੇ ਪਿੱਛੇ ਭੇਜਣਗੇ